ਸਾਲਾਂ ਵਿੱਚ ਗੁਰਤਾ ਗੱਦੀ ਤੇ ਰਹਿ ਕੇ ਗੁਰੂ ਅਮਰਦਾਸ ਮਹਾਰਾਜ ਨੇ ਬਖਸ਼ਿਸ਼ਾਂ ਕੀਤੀ। ਬਾਈ ਮੰਜੀਆਂ ਥਾਪੀਆਂ, ਜਿਹਦੇ ਵਿੱਚ ਪਹਿਲੀ ਮੰਜੀ ਮੱਥੋ ਤੇ ਮੁਰਾਰੀ ਦੇ ਨਾਮ, ਇੱਕ ਮੰਜੀ ਬਾਬਾ ਸੱਚਨ ਸੱਚ ਦੇ ਨਾਮ, ਇੱਕ ਮੰਜੀ ਸਾਧ ਸੰਗਤ ਬਾਬਾ ਜਿਹਨੂੰ ਅੱਲਾ ਖਾਨ ਦੇ ਨਾਮ, ਉਹ ਹੈ ਤੇ ਮੁਸਲਮਾਨ ਸੀ, ਉਹਨੂੰ ਵੀ ਮੰਜੀ ਥਾਪੀ। ਇੱਕ ਭਾਈ ਪਾਰੋ ਜੁਲਕੇ ਦੇ ਨਾਮ, ਇੱਕ ਮੰਜੀ ਸਾਧ ਸੰਗਤ ਬਾਬਾ ਸਾਬਣ ਮਲ ਦੇ ਨਾਮ, ਇੱਕ ਮੰਜੀ ਬਾਬਾ ਜਿਹਨੂੰ ਲੋਕ ਉਦੋਂ ਗੰਗੂ ਖੱਤਰੀ ਕਹਿੰਦੇ ਸੀ, ਬਾਬਾ ਗੰਗ ਦਾਸ ਦੇ ਨਾਮ, ਜਿਨ੍ਹਾਂ ਦੀ ਜਗ੍ਹਾ ਤੇ ਆਪਾਂ ਬੈਠੇ। ਇਹ ਹੁਣ ਸੁਣਿਓ ਧਿਆਨ ਨਾਲ। ਜਦੋਂ ਬਾਬੇ ਸਾਵਣ ਮੱਲ ਨੂੰ ਪਹਿਲਾਂ ਮੰਜੀ ਦਿੱਤੀ ਨਾ, ਇਹ ਬਾਈ ਮੰਜੀਆਂ 'ਚ ਬਾਬੇ ਹਿੰਦਾਲ ਦੀ ਮੰਜੀ ਵੀ ਹੈ। ਜਦੋਂ ਬਾਬੇ ਸਾਵਣ ਮੱਲ ਨੂੰ ਮੰਜੀ ਦਿੱਤੀ, ਪਾਤਸ਼ਾਹ ਨੇ ਪ੍ਰਚਾਰ ਥਾਪਿਆ, ਜਪਜੀ ਸਾਹਿਬ ਯਾਦ ਕਰਾਇਆ, ਬਾਣੀ ਦਾ ਉਪਦੇਸ਼ ਦਿੱਤਾ ਤੇ ਨਾਲ ਕਿਹਾ ਤੁਸੀਂ ਪ੍ਰਚਾਰਕ ਬਣ ਕੇ ਪ੍ਰਚਾਰ ਕਰਨਾ, ਜਾਓ ਪਹਾੜੀ ਇਲਾਕੇ 'ਚ ਪ੍ਰਚਾਰ ਕਰਕੇ ਆਓ। ਕਹਿੰਦੇ ਮਹਾਰਾਜ ਸੱਤ ਵਚਨ। ਇੱਥੇ ਹਿਮਾਚਲ ਵਿੱਚ ਹਰੀਪੁਰ ਰਿਆਸਤ ਪੈਂਦੀ ਹੈ, ਉੱਥੇ ਵੀ ਅਸਥਾਨ ਹੈ। ਇਹ ਪਹਾੜੀਆਂ ਵਿੱਚ ਆ ਕੇ ਪਹਾੜੀ ਇਲਾਕੇ 'ਚ ਬਾਬੇ ਸਾਵਣ ਮੱਲ ਨੇ ਪਹਿਲਾਂ ਪ੍ਰਚਾਰ ਸ਼ੁਰੂ ਕੀਤਾ। ਜਦੋਂ ਹਰੀਪੁਰ ਰਿਆਸਤ ਵਿੱਚ ਆਏ, ਪਹਿਲਾਂ ਪ੍ਰਚਾਰ ਸ਼ੁਰੂ ਕੀਤਾ। ਜਦੋਂ ਹਰੀਪੁਰ ਰਿਆਸਤ ਵਿੱਚ ਆਏ, ਉਸ ਇਲਾਕੇ ਵਿੱਚ ਪ੍ਰਚਾਰ ਕਰਦਿਆਂ ਕਰਦਿਆਂ ਜਿਵੇਂ ਜਿਵੇਂ ਨਾਮ ਦੀ ਵਡਿਆਈ ਕਰਦੇ ਨੇ, ਤਿਵੇਂ ਤਿਵੇਂ ਨਾਮ ਜਪਣ ਵਾਲੇ ਦੀ ਵੀ ਸੋਭਾ ਹੁੰਦੀ ਹੈ। ਇੱਕ ਚੀਜ਼ ਧਿਆਨ ਵਿੱਚ ਰੱਖਿਓ, ਸੇਵਾ ਤੇ ਸਿਮਰਨ ਕਰਕੇ ਵੇਖੋ ਵਡਿਆਈ ਹੁੰਦੀ ਹੈ। ਅੱਛਾ, ਵਡਿਆਈ ਮਾਇਆ ਨਾਲ ਵੀ ਹੁੰਦੀ ਹੈ। ਤੁਹਾਡੇ ਕੋਲ ਪੰਜ ਦਸ ਕਰੋੜ ਰੁਪਈਆ ਹੈ, ਇਲਾਕੇ ਵਿੱਚ ਇਲੈਕਸ਼ਨ ਵਿੱਚ ਖੜ੍ਹ ਜਾਓ, ਤੁਹਾਡੇ ਵੋਟ ਲੱਗ ਜਾਣੇ, ਨਾਮ ਹੋ ਜਾਣੇ। ਸਾਧ ਸੰਗਤ ਪੈਸੇ ਨਾਲ ਵੀ ਵਡਿਆਈਆਂ ਹੁੰਦੀਆਂ, ਪਰ ਬਹੁਤੀ ਦੇਰ ਨਹੀਂ ਰਹਿੰਦੀਆਂ। ਜਿਨ੍ਹਾਂ ਦੀ ਵਡਿਆਈ ਪੈਸੇ ਜਾਂ ਰਾਜ ਕਰਕੇ ਹੈ, ਉਹ ਪੰਜ ਕੁ ਸਾਲ ਹੁੰਦੀ, ਉਸ ਤੋਂ ਬਾਅਦ ਮੁੱਕ ਜਾਂਦੀ ਹੈ। ਵੋਟ ਬਦਲ ਜਾਂਦੇ ਨੇ ਭਾਈ, ਉਹ ਵੋਟਾਂ ਤੇ ਫੋਟੋਆਂ ਬਦਲ ਜਾਂਦੀਆਂ ਨੇ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੇ ਬਚਨ ਕਹੇ ਸੀ, ਭਾਈ ਸੋਭਾ ਵਡਿਆਈ ਰਹਿਣੀ ਹੈ ਨਾਮ ਦੀ, ਮਾਇਆ ਦੀ ਵਡਿਆਈ ਬਹੁਤੀ ਦੇਰ ਨਹੀਂ ਰਹਿਣੀ, ਹੁੰਦੀ ਜ਼ਰੂਰ ਹੈ। ਇਹ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਦੇ ਬੋਲ ਨੇ, ਜਿੱਥੇ ਮਹਾਰਾਜ ਨੇ ਬਚਨ ਕਹੇ, ਇਸ ਜੁਗ ਮੈਂ ਸੋਭਾ ਨਾਮ ਕੀ। ਪੜ੍ਹਿਓ ਇੱਕ ਵਾਰ, ਇਸ ਜੁਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ। ਭਾਈ ਮਾਇਆ ਦੀ ਸੋਭਾ ਚਾਰ ਕੁ ਦਿਨਾਂ ਦੀ ਹੈ, ਅੱਜ ਹੈ, ਥੋੜੇ ਸਾਲਾਂ ਨੂੰ ਖਤਮ ਹੋ ਜਾਣੀ। ਅੱਛਾ, ਤੁਹਾਡੀ ਜ਼ਿੰਦਗੀ ਦਾ ਤਜਰਬਾ ਰਹਿਣਾ ਹੈ। ਮੈਂ ਇਹ ਗੱਲਾਂ ਨਾਲ ਦੀ ਨਾਲ ਤਾਂ ਕਰਦਾ ਹੁੰਦਾ, ਜਦੋਂ ਪ੍ਰਤੱਖ ਸਾਹਮਣੇ ਆਉਂਦਾ ਬੰਦੇ ਨੂੰ ਵਿਸ਼ਵਾਸ ਆ ਜਾਂਦਾ। ਜਿਹੜੇ ਬੰਦੇ ਅੱਜ ਉਹ ਸਰੀਰ 'ਚ ਜਿਉਂਦੇ ਨੇ, ਮੇਰੇ ਨਾਲੋਂ ਵੱਧ ਤੁਸੀਂ ਜਾਣਦੇ ਹੋ, ਮੈਂ ਤੁਹਾਨੂੰ ਮਿਲਾ ਵੀ ਸਕਦਾ, ਪਰ ਮੇਰੇ ਨਾਲੋਂ ਵੱਧ ਤੁਹਾਨੂੰ ਪਤਾ ਉਹਨਾਂ ਬਾਰੇ। ਜਿਨ੍ਹਾਂ ਬੰਦਿਆਂ ਕੋਲ ਬਾਈ ਬਾਈ ਪਿੰਡਾਂ ਦੀਆਂ ਪੰਚਾਇਤਾਂ ਕੰਮ ਕਰਾਉਣ ਆਉਂਦੀਆਂ ਸੀ, ਮੰਤਰੀ ਸਾਹਿਬ ਆਏ ਨੇ ਚੰਡੀਗੜ੍ਹੋਂ, ਤਿੰਨ ਦਿਨ ਰਹਿਣਾ, ਕੰਮ ਕਰਾਉਣਾ, ਸਾਨੂੰ ਗ੍ਰਾਂਟ ਦੇ ਦਿਓ ਜੀ, ਸਾਡੀਆਂ ਗਲੀਆਂ ਪੱਕੀਆਂ ਕਰ ਦਿਓ ਜੀ, ਸਾਨੂੰ ਧਰਮਸ਼ਾਲਾ ਲਈ ਪੈਸੇ ਦੇ ਦਿਓ, ਸਾਡੇ ਸਕੂਲ ਲਈ ਦੇ ਦਿਓ। ਬਾਈ ਬਾਈ ਪਿੰਡਾਂ ਦੀਆਂ ਪੰਚਾਇਤਾਂ ਮੰਤਰੀ ਸਾਹਿਬ ਕੋਲ ਸਵੇਰੇ ਘਰ ਆਉਂਦੀਆਂ ਸੀ, ਢਾਈ ਢਾਈ ਸੌ ਕੁਰਸੀ ਬੰਦਿਆਂ ਨਾਲ ਭਰ ਜਾਂਦੀ ਸੀ ਕੰਮ ਕਰਾਉਣ ਵਾਲਿਆਂ ਦੀ। ਅੱਜ ਉਹ ਬੰਦੇ ਸਰੀਰ 'ਚ ਜਿਉਂਦੇ ਨੇ, ਇੱਕ ਵੀ ਬੰਦਾ ਉਹਨਾਂ ਕੋਲ ਕੰਮ ਨਹੀਂ ਕਰਾਉਣ ਜਾਂਦਾ।
ਬੰਦੇ ਦੇ ਜਿਉਂਦਿਆਂ ਦੀ ਵਡਿਆਈ ਖਤਮ ਹੋ ਜਾਂਦੀ ਹੈ। ਅੱਜ ਉਹ ਬੰਦੇ ਸਰੀਰ ਵਿੱਚ ਨੇ, ਇੱਕ ਵੀ ਬੰਦਾ ਕੰਮ ਕਰਾਉਣ ਨਹੀਂ ਜਾਂਦਾ। ਕਿਉਂ? ਵਡਿਆਈਆਂ ਮੁੱਕ ਗਈਆਂ ਨੇ। ਸਰਕਾਰਾਂ ਬਦਲ ਜਾਂਦੀਆਂ ਨੇ, ਵਡਿਆਈ ਮੁੱਕ ਜਾਂਦੀ ਹੈ, ਪਰ ਜਪਣ ਵਾਲਿਆਂ ਦੀ ਵਡਿਆਈ ਸਦਾ ਰਹਿੰਦੀ ਹੈ। ਸਦੀਆਂ ਗੁਜ਼ਰ ਗਈਆਂ, ਆ ਧਰਤੀ ਤੇ ਵਡਿਆਈ ਹਰੇਕ ਸਾਲ ਹੁੰਦੀ ਹੈ। ਕਿਉਂ ਹੁੰਦੀ ਹੈ ਭਾਈ? ਸਰਕਾਰਾਂ ਬਦਲ ਜਾਂਦੀਆਂ ਨੇ, ਸਦੀਆਂ ਲੰਘ ਗਈਆਂ, ਇਹ ਜਪਣ ਵਾਲਿਆਂ ਦੀ ਵਡਿਆਈ ਹੈ, ਇਹ ਸਿੱਖੀ ਕਮਾਉਣ ਵਾਲਿਆਂ ਦੀ ਵਡਿਆਈ ਹੈ, ਇਹ ਸੇਵਾ ਕਰਨ ਵਾਲਿਆਂ ਦੀ ਵਡਿਆਈ ਹੈ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ, ਇਸ ਯੁੱਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ, ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਬਾਬੇ ਸਾਵਣ ਮੱਲ ਨੂੰ ਮੰਜੀ ਥਾਪੀ, ਜਾਓ ਪਹਾੜੀ ਇਲਾਕੇ 'ਚ ਪ੍ਰਚਾਰ ਕਰੋ। ਜਦੋਂ ਪ੍ਰਚਾਰ ਕੀਤਾ, ਵਡਿਆਈ ਹੋਈ। ਹੁਣ ਸਾਨੂੰ ਪਾਤਸ਼ਾਹ ਨੇ ਕਥਾ ਦੀ ਸੇਵਾ ਦਿੱਤੀ ਹੈ, ਵਡਿਆਈ ਗੁਰੂ ਦੀ ਕਰਦੇ ਹਾਂ ਤੇ ਭਾਈ ਸਾਡਾ ਵੀ ਲੋਕ ਸਤਿਕਾਰ ਕਰਦੇ ਨੇ। ਇਹਦੇ ਵਿੱਚ ਬੰਦਾ ਮਾਣ ਹੰਕਾਰ ਕਰੇ, ਲਓ ਜੀ ਮੈਂ ਤਾਂ ਕਥਾ ਕਰਦਾ, ਮੈਨੂੰ ਤਾਂ ਇੰਨੇ ਸਾਲ ਹੋ ਗਏ, ਇਹ ਤਾਂ ਗੁਰੂ ਦੀ ਬਖਸ਼ਿਸ਼ ਹੈ। ਉਹ ਹੱਥ ਸਿਰ ਤੋਂ ਚੁੱਕ ਲੈ, ਕਿਸੇ ਬੰਦੇ ਨੇ ਨਹੀਂ ਪੁੱਛਣਾ ਸਾਨੂੰ। ਇਹ ਸਭ ਕੋਈ ਗੁਰੂ ਦੀ ਨਜ਼ਰ ਹੈ। ਬਾਬੇ ਸਾਵਣ ਮੱਲ ਨੂੰ ਗੁਰੂ ਨੇ ਬਖਸ਼ਿਸ਼ਾਂ ਕਰਕੇ ਤੋਰਿਆ। ਤੋਰਨ ਲੱਗਿਆਂ ਗੋਇੰਦਵਾਲ ਸਾਹਿਬ ਤੋਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਹੱਥੀਂ ਇੱਕ ਰੁਮਾਲ ਦਿੱਤਾ। ਕਹਿੰਦੇ ਲਓ ਸਾਵਣ ਮੱਲ ਜੀ, ਜਿੱਥੇ ਲੋੜ ਪਵੇ, ਐਂ ਲੱਗੇ ਵੀ ਕੋਈ ਕੰਮ ਹੋ ਨਹੀਂ ਰਿਹਾ, ਜਾਂ ਗੁਰੂ ਨਾਨਕ ਦੇ ਚਰਨਾਂ ਦਾ ਧਿਆਨ ਧਰ ਕੇ ਰੁਮਾਲ ਵਰਤ ਲਈ, ਜਿਹੜਾ ਕੰਮ ਦੁਨੀਆ 'ਚ ਨਹੀਂ ਵੀ ਹੋਏਗਾ ਉਹ ਵੀ ਹੋ ਜਾਏਗਾ, ਜਿਹੜਾ ਕੰਮ ਅਸੰਭਵ ਹੋਏਗਾ ਉਹ ਵੀ ਹੋ ਜਾਏਗਾ। ਬਖਸ਼ਿਸ਼ਾਂ ਦੇ ਕੇ ਪ੍ਰਚਾਰ ਕਰਨ ਤੋਰਿਆ। ਆ ਹਰੀਪੁਰ ਰਿਆਸਤ ਵਿੱਚ, ਪਹਾੜੀ ਇਲਾਕੇ ਵਿੱਚ, ਮੰਡੀ ਸਕੇਤ ਤੋਂ ਲੈ ਕੇ ਬੜਾ ਪ੍ਰਚਾਰ ਕੀਤਾ, ਸੋਭਾ ਵਡਿਆਈ ਹੋਈ, ਬਾਬਾ ਸਾਵਣ ਮੱਲ, ਬਾਬਾ ਸਾਵਣ ਮੱਲ ਹੋ ਗਈ। ਹਰੀਪੁਰ ਦੇ ਰਾਜੇ ਦਾ ਲੜਕਾ ਮਰ ਗਿਆ। ਜਦੋਂ ਹਰੀ ਹਰੀਪੁਰ ਦੇ ਰਾਜੇ ਦਾ ਲੜਕਾ ਮਰ ਗਿਆ, ਉਹ ਰਾਜੇ ਨੂੰ ਕਿਸੇ ਨੇ ਦੱਸਿਆ ਹੁਣ ਮਰਿਆ ਨੂੰ ਕੋਈ ਜਿਉਂਦਾ ਨਹੀਂ ਕਰ ਸਕਦਾ। ਸੋਗ ਦੀ ਲਹਿਰ ਫੈਲ ਗਈ, ਮਸ਼ਾਲਾਂ ਬੁਝਾ ਦਿੱਤੀਆਂ ਗਈਆਂ। ਕਈ ਦਿਨ ਦਾ ਰੋਣਾ ਹਰੀਪੁਰ ਰਿਆਸਤ ਵਿੱਚ ਰੱਖਤਾ, ਕੋਈ ਬੰਦਾ ਚੁੱਲ੍ਹਾ ਨਹੀਂ ਬਾਲੇਗਾ। ਕਿਉਂ? ਰਾਜੇ ਦਾ ਘਰ ਉੱਜੜ ਗਿਆ, ਉਹਦਾ ਲੜਕਾ ਮਰ ਗਿਆ। ਕਿਸੇ ਨੇ ਦੱਸਿਆ ਰਾਜੇ ਨੂੰ, ਕਹਿੰਦੇ ਆਪਣੇ ਇਲਾਕੇ ਵਿੱਚ ਗੁਰੂ ਅਮਰਦਾਸ ਮਹਾਰਾਜ ਦੇ ਕੋਈ ਸੰਤ ਆਏ ਹੋਏ ਆ, ਉਹ ਸੰਤ ਦਾ ਨਾਮ ਬਾਬਾ ਸਾਵਣ ਮੱਲ ਹੈ, ਜਿਹੜਾ ਕੰਮ ਨਹੀਂ ਵੀ ਹੁੰਦਾ ਉਹ ਕਰ ਦਿੰਦਾ। ਰਾਜਾ ਤੇ ਉਹਦੀ ਰਾਣੀ ਬਾਬੇ ਸਾਵਣ ਮੱਲ ਦੇ ਚਰਨਾਂ 'ਚ ਆਏ, ਆ ਕੇ ਰੋਣ ਲੱਗੇ, ਧਾਹਾਂ ਮਾਰਨ ਲੱਗੇ, ਹੱਥ ਜੋੜ ਕੇ ਕਿਹਾ, ਜੇ ਤੂੰ ਪੂਰਾ ਹੈ, ਜੇ ਤੇਰਾ ਗੁਰੂ ਪੂਰਾ ਹੈ, ਫਿਰ ਸਾਡੇ ਬੱਚੇ ਨੂੰ ਜਿਉਂਦਾ ਕਰ। ਸਾਡੇ ਲੜਕੇ ਤੋਂ ਬਗੈਰ ਸਾਡਾ ਰਾਜ ਸਭ ਕੁਝ ਤਬਾਹ ਹੋ ਗਿਆ, ਸਾਡਾ ਕੁਝ ਨਹੀਂ ਰਿਹਾ। ਜਦੋਂ ਕਿਹਾ ਨਾ ਜੇ ਤੂੰ ਪੂਰਾ ਹੈ, ਜੇ ਤੇਰਾ ਗੁਰੂ ਪੂਰਾ ਹੈ, ਸਾਡੇ ਬੱਚੇ ਨੂੰ ਜਿਉਂਦਾ ਕਰ। ਸਾਵਣ ਮੱਲ ਦੇ ਮਨ 'ਚ ਆਇਆ, ਇਹ ਤਾਂ ਮੇਰੇ ਗੁਰੂ ਨੂੰ ਵੀ ਕਹਿਣ ਲੱਗ ਪਏ। ਬਾਬੇ ਸਾਵਣ ਮੱਲ ਨੇ ਕਿਹਾ, ਜੇ ਮੈਨੂੰ ਕਹਿੰਦੇ ਮੈਂ ਤੁਹਾਡਾ ਬੱਚਾ ਨਹੀਂ ਜਿਉਂਦਾ ਕਰਨਾ ਸੀ, ਮੈਂ ਗੁਰੂ ਦੇ ਘਰੋਂ ਕਰਾਮਾਤ ਨਹੀਂ ਸੀ ਕੋਈ ਵਿਖਾ ਸਕਦਾ, ਪਰ ਹੁਣ ਗੱਲ ਮੇਰੇ ਗੁਰੂ ਦੀ ਆ ਗਈ ਹੈ। ਤੁਸੀਂ ਮੇਰੇ ਗੁਰੂ ਗੁਰੂ ਅਮਰਦਾਸ ਮਹਾਰਾਜ ਨੂੰ ਕਹਿ ਦਿੱਤਾ ਜੇ ਤੇਰਾ ਗੁਰੂ ਪੂਰਾ ਹੈ, ਸਾਡਾ ਬੱਚਾ ਜਿਉਂਦਾ ਕਰ। ਬਾਬਾ ਸਾਵਣ ਮੱਲ ਉੱਠ ਕੇ ਖੜੇ ਹੋ ਗਏ, ਕਹਿੰਦੇ ਚਲੋ ਕਿੱਥੇ ਆ ਤੁਹਾਡਾ ਬੱਚਾ? ਮਹਿਲਾਂ ਵਿੱਚ ਚਲੇ ਗਏ। ਉੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਚਰਨਾਂ ਦਾ ਧਿਆਨ ਧਰ ਕੇ ਕਿਹਾ, ਗੱਲ ਹੁਣ ਗੁਰੂ ਤੇ ਆ ਗਈ ਹੈ, ਮੈਂ ਗੁਰੂ ਤੇ ਮਾਣ ਰੱਖ ਕੇ ਕਰਨ ਲੱਗਾ। ਅਰਦਾਸ ਕਰਕੇ ਬਾਬੇ ਸਾਵਣ ਮੱਲ ਨੇ ਉਹ ਰੁਮਾਲ ਵਰਤਤਾ। ਜਿਹਨੂੰ ਵੈਦਾਂ ਨੇ ਕਿਹਾ ਹੁਣ ਦਵਾਈ ਨਹੀਂ ਕੰਮ ਕਰ ਰਹੀ, ਇਹ ਤੇ ਮਰ ਗਿਆ।
ਕੋਮਾ 'ਚ ਗਏ ਹੋਏ ਹਰੀਪੁਰ ਦੇ ਰਾਜੇ ਦੇ ਪੁੱਤਰ ਨੂੰ ਰੁਮਾਲ ਮੂੰਹ ਤੇ ਰੱਖ ਕੇ ਜਦੋਂ ਧੰਨ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਅਰਦਾਸ ਕੀਤੀ, ਬਾਬੇ ਸਾਵਣ ਮੱਲ ਨੇ ਜਿਉਂਦਾ ਕਰ ਦਿੱਤਾ। ਰਾਜੇ ਹਰੀਪੁਰ ਦਾ ਰਾਜਾ, ਹਰੀਪੁਰ ਰਿਆਸਤ ਦਾ ਜਿਹੜਾ ਰਾਜਾ, ਉਹਦਾ ਲੜਕਾ ਕੋਮਾ ਵਿੱਚ ਪਿਆ ਸੀ, ਰੁਮਾਲ ਮੂੰਹ ਤੇ ਰੱਖ ਕੇ ਬਾਬੇ ਸਾਵਣ ਮੱਲ ਨੇ ਅਰਦਾਸ ਕੀਤੀ, ਉਹਦੇ ਸਵਾਸ ਵਾਪਸ ਚੱਲ ਪਏ, ਉਹ ਜਿਉਂਦਾ ਹੋ ਗਿਆ। ਤੇ ਸਾਧ ਸੰਗਤ, ਹੁਣ ਜੈ ਜੈਕਾਰ ਹੋਣੀ ਸੁਭਾਵਿਕ ਸੀ। ਮਹਿਲਾਂ ਵਿੱਚ ਮਸ਼ਾਲਾਂ ਜਗਾ ਦਿੱਤੀਆਂ ਗਈਆਂ, ਅਨਾਜ ਦੇ ਭੰਡਾਰ ਖੋਲ ਦਿੱਤੇ। ਰਾਜੇ ਨੇ ਕਿਹਾ, ਗਰੀਬਾਂ ਨੂੰ ਵੰਡ ਦਿਓ ਅਨਾਜ, ਅੱਜ ਖੁਸ਼ੀ ਦੀ ਕੋਈ ਹੱਦ ਨਹੀਂ। ਸੱਤ ਦਿਨ ਦਾ ਰਾਜੇ ਨੇ ਰਿਆਸਤ ਵਿੱਚ ਮੇਲਾ ਰੱਖ ਲਿਆ। ਦੂਰੋਂ ਦੂਰੋਂ ਗਰੀਬ ਗੁਰਬੇ ਆਉਂਦੇ ਨੇ, ਅਨਾਜ ਵੰਡਿਆ ਜਾ ਰਿਹਾ ਹੈ। ਬਾਬੇ ਸਾਵਣ ਮੱਲ ਦੇ ਗਲ ਵਿੱਚ ਹਾਰ ਪਾਏ। ਰਾਜੇ ਨੇ ਆਪਣੇ ਤਖਤ ਉੱਤੇ ਉੱਚੀ ਜਗ੍ਹਾ ਤੇ ਬਾਬੇ ਸਾਵਣ ਮੱਲ ਨੂੰ ਬਿਠਾਇਆ, ਇੰਨੀ ਵਡਿਆਈ ਕੀਤੀ, ਐ ਸੰਤ ਜੀ, ਤੁਹਾਡੇ ਕਰਕੇ ਮੇਰਾ ਬੱਚਾ ਜਿਉਂਦਾ ਹੋ ਗਿਆ। ਜਦੋਂ ਬਾਬੇ ਸਾਵਣ ਮੱਲ ਦੀ ਪੂਜਾ ਹੋਈ, ਹੁਣ ਬਾਬੇ ਸਾਵਣ ਮੱਲ ਨੂੰ ਰਾਜਾ ਹਰੀਪੁਰ ਰਿਆਸਤ ਦਾ ਰਾਜਾ ਕਹਿੰਦਾ, ਕੋਈ ਸੇਵਾ ਲਾਓ ਮੈਨੂੰ। ਸਾਵਣ ਮੱਲ ਨੂੰ ਰਾਜਾ ਹਰੀਪੁਰ ਰਿਆਸਤ ਦਾ ਰਾਜਾ ਕਹਿੰਦਾ, ਕੋਈ ਸੇਵਾ ਲਾਓ ਮੈਨੂੰ। ਤਾਂ ਸਾਧ ਸੰਗਤ, ਬਾਬੇ ਸਾਵਣ ਮੱਲ ਨੇ ਕਿਹਾ, ਇੱਕ ਸੇਵਾ ਹੈ ਤੇਰੇ ਲਾਇਕ। ਸਾਡੇ ਵੱਡਿਆਂ ਨੇ, ਭਾਵ ਸਾਡੇ ਗੁਰੂ ਨੇ ਨਗਰ ਵਸਾਇਆ ਵਿਆਸਾ ਦੇ ਕੰਢੇ ਗੋਇੰਦਵਾਲ ਸਾਹਿਬ, ਉੱਥੇ ਲੱਕੜ ਦੀ ਲੋੜ ਹੈ, ਸ਼ਤੀਰੀਆਂ ਦੀ ਲੋੜ ਹੈ। ਵਧੀਆ ਲੱਕੜ ਵਿਆਰ ਦੀ ਵੱਢ ਕੇ ਚੀਲ ਦੀ ਲੱਕੜ ਦੀਆਂ ਸ਼ਤੀਰੀਆਂ ਬਣਾ ਕੇ ਗੋਇੰਦਵਾਲ ਸਾਹਿਬ ਪਹੁੰਚਾਉਣੀਆਂ। ਉਹਨੇ ਕਿਹਾ, ਉੱਥੇ ਕਿਵੇਂ ਪਹੁੰਚਾਵਾਂਗੇ? ਬਾਬੇ ਸਾਵਣ ਮੱਲ ਨੇ ਕਿਹਾ, ਲੱਕੜ ਦੀਆਂ ਸ਼ਤੀਰੀਆਂ ਸਹੀ ਚਰਵਾ ਲਾ, ਉਹ ਸ਼ਤੀਰੀਆਂ ਦੇ ਬੇੜੇ ਬਣਾਏ ਜਾਣਗੇ। ਲੱਕੜਾਂ ਜੋੜ ਕੇ ਸ਼ਤੀਰੀਆਂ ਦੇ ਬੇੜੇ ਬਣਾ ਕੇ, ਜਿਹੜਾ ਆ ਪਹਾੜ ਤੋਂ ਦਰਿਆ ਪੁਆਇੰਟ ਡਿੱਗਦਾ, ਇਹੀ ਪਾਣੀ ਅੱਗੇ ਵਿਆਸਾ ਜਾ ਕੇ ਮਿਲਦਾ। ਕਹਿੰਦੇ ਪਹਾੜੀ ਤੋਂ ਉੱਪਰੋਂ ਉਹ ਬੇੜੇ ਲੱਕੜ ਸ਼ਤੀਰੀਆਂ ਸੁੱਟ ਦਾਂਗੇ, ਨਾਲ ਆਪਣੇ ਤਾਰੂ ਬੰਦੇ ਕੁਝ ਘੱਲ, ਜਿਹੜੇ ਦਰਿਆ ਦੇ ਰਾਹੀਂ ਲੱਕੜ ਨਾਲ ਚੱਲਦਿਆਂ ਚੱਲਦਿਆਂ ਜਦੋਂ ਵਿਆਸਾ ਦਰਿਆ ਗੋਇੰਦਵਾਲ ਸਾਹਿਬ ਲੱਕੜ ਪਹੁੰਚੇਗੀ, ਕੱਢ ਲਾਂਗੇ। ਸਾਧ ਸੰਗਤ, ਇੱਥੋਂ ਜੰਗਲ ਵਿੱਚੋਂ ਰਾਜੇ ਨੇ ਸ਼ਤੀਰੀਆਂ ਵਢਾਈਆਂ, ਲੱਕੜ ਵਢਾ ਕੇ ਸ਼ਤੀਰੀਆਂ ਚਰਾ ਕੇ ਬੇੜੇ ਬਣਾ ਕੇ ਹਰੀਪੁਰ ਦੇ ਰਾਜੇ ਨੇ ਉਹ ਲੱਕੜ ਘੱਲੀ, ਟੰਨਾਂ ਦੇ ਟੰਨ ਮਣਾ ਮੂੰਹੀ ਲੱਕੜ ਸ਼੍ਰੀ ਗੋਇੰਦਵਾਲ ਸਾਹਿਬ ਵਾਸਤੇ ਪਾਣੀ ਤੋਂ ਰੋੜ ਦਿੱਤੀ, ਨਾਲ ਤਾਰੂ ਬੰਦੇ ਭੇਜ ਦਿੱਤੇ। ਡੇਢ ਮਹੀਨੇ ਵਿੱਚ ਉਹ ਸਹਿਜੇ ਸਹਿਜੇ ਪਾਣੀ 'ਚ ਤਰਦੀ ਹੋਈ ਲੱਕੜ ਗੋਇੰਦਵਾਲ ਸਾਹਿਬ ਪਹੁੰਚੀ, ਜਿੱਥੇ ਵਿਆਸਾ ਦੇ ਕੰਢੇ ਸਥਾਨ ਬਣਿਆ ਹੋਇਆ ਸੀ, ਜਿਹਨੂੰ ਪਾਤਸ਼ਾਹ ਨੇ ਕਿਹਾ ਗੋਇੰਦਵਾਲ ਗੋਬਿੰਦਪੁਰੀ ਸਮ ਜਲਨ ਤੀਰ ਬਿਪਾਸ ਬਣਾਇਓ। ਬਿਪਾਸ ਦਾ ਅਰਥ ਵਿਆਸਾ। ਲੱਕੜਾਂ ਪਹੁੰਚੀਆਂ ਉੱਥੇ, ਸਿੱਖ ਪਹਿਲਾਂ ਘੱਲਦੇ ਬਾਬੇ ਸਾਵਣ ਮੱਲ ਨੇ। ਪਾਤਸ਼ਾਹ ਨੂੰ ਬੇਨਤੀ ਕੀਤੀ ਜੀ, ਹਰੀਪੁਰ ਦੇ ਰਾਜੇ ਨੇ ਬਾਬੇ ਸਾਵਣ ਮੱਲ ਦੇ ਕਹਿਣ ਤੇ ਲੱਕੜ ਘੱਲੀ ਹੈ, ਜਾ ਕੇ ਗੋਇੰਦਵਾਲ ਸਾਹਿਬ ਕੱਢ ਲਈ। ਗੁਰੂ ਅਮਰਦਾਸ ਮਹਾਰਾਜ ਨੇ ਸਭ ਨੂੰ ਵੰਡ ਦਿੱਤੀ, ਭਾਈ ਸ਼ਤੀਰੀਆਂ ਲੈ ਜਾਓ, ਆਪੋ ਆਪਣੇ ਘਰ ਬਣਾਓ। ਗੋਇੰਦਵਾਲ ਸਾਹਿਬ ਘਰ ਪੱਕੇ ਬਣਨ ਲੱਗ ਪਏ। ਖੱਤਰੀਆਂ ਦੀ ਵੰਸ਼, ਖੱਤਰੀਆਂ ਵਿੱਚੋਂ ਬਾਰਾਂ ਜਾਤਾਂ ਨੇ ਅੱਗੇ ਖੱਤਰੀਆਂ ਦੀਆਂ, ਉਹ ਸਾਰਿਆਂ ਨੂੰ ਗੁਰੂ ਅਮਰਦਾਸ ਮਹਾਰਾਜ ਨੇ ਵਸਾਇਆ ਗੋਇੰਦਵਾਲ ਸਾਹਿਬ। ਸਭ ਨੂੰ ਗਰੀਬਾਂ ਨੂੰ ਕਿਹਾ, ਭਾਈ ਸ਼ਤੀਰੀ ਜਿਹਨੂੰ ਲੱਕੜ ਜਿੰਨੀ ਚਾਹੀਦੀ ਹੈ ਲੈ ਜਾਓ, ਆਪਣੇ ਪੱਕੇ ਘਰ ਸ਼ਤੀਰੀਆਂ ਪਾ ਕੇ ਕੰਨੇ ਬਣਾਓ। ਕੰਨੇ ਪਾ ਕੇ ਪੱਕੇ ਘਰ ਲਿਪ ਦਿੱਤੇ ਗਏ। ਗੋਇੰਦਵਾਲ ਸਾਹਿਬ ਸੋਹਣਾ ਬਣ ਗਿਆ। ਗੁਰੂ ਅਮਰਦਾਸ ਮਹਾਰਾਜ ਬਾਬੇ ਸਾਵਣ ਮੱਲ ਦੀ ਸੇਵਾ ਤੋਂ ਖੁਸ਼ ਨੇ। ਹੁਣ ਗੁਰੂ ਅਮਰਦਾਸ ਮਹਾਰਾਜ ਨੇ ਸੁਨੇਹਾ ਘੱਲਿਆ ਬਾਬਾ ਸਾਵਣ ਮੱਲ ਨੂੰ ਕਿ ਵਾਪਸ ਆਓ ਗੋਇੰਦਵਾਲ ਸਾਹਿਬ।
ਜਦੋਂ ਸੁਨੇਹਾ ਮਿਲਿਆ ਨਾ ਹਰੀਪੁਰ ਰਿਆਸਤ ਵਿੱਚ, ਇਹਨਾਂ ਮਹੀਨਿਆਂ ਵਿੱਚ ਕਈ ਸਾਲ ਲੰਘ ਗਏ। ਬਾਬੇ ਸਾਵਣ ਮੱਲ ਨੂੰ ਰਾਜਾ ਬੜਾ ਮਾਣ ਦਿੰਦਾ ਹੈ, ਸ਼ਾਹੀ ਭੋਜਨ ਛਕਾਉਂਦਾ ਹੈ, ਗੱਦੀ ਤੇ ਬਿਠਾਉਂਦਾ ਹੈ, ਆਪਣਾ ਗੁਰੂ ਮੰਨ ਕੇ ਪੂਜਾ ਕਰਦਾ ਹੈ। ਰਾਜੇ ਰਾਣੀਆਂ ਪੈਰਾਂ 'ਚ ਮੱਥਾ ਟੇਕਦੇ ਨੇ, ਰਾਜਾ ਪੈਰ ਧੋ ਧੋ ਕੇ ਬਾਬੇ ਸਾਵਣ ਮੱਲ ਦੇ ਪੀਂਦਾ ਹੈ। ਬਾਬੇ ਸਾਵਣ ਮੱਲ ਦੇ ਮਨ 'ਚ ਆ ਗਿਆ, ਜੇ ਮੈਂ ਗੋਇੰਦਵਾਲ ਸਾਹਿਬ ਚਲਾ ਗਿਆ, ਗੁਰੂ ਅਮਰਦਾਸ ਮਹਾਰਾਜ ਨੇ ਰੁਮਾਲ ਵਾਪਸ ਲੈ ਲੈਣਾ। ਜੇ ਰੁਮਾਲ ਵਾਪਸ ਲੈ ਲਿਆ, ਮੈਂ ਤਾਂ ਖਾਲੀ ਰਹਿ ਜਾਣਾ। ਮੇਰੀ ਕੋਲ ਜੋ ਕਰਾਮਾਤ ਹੈ ਰੁਮਾਲ ਕਰਕੇ ਹੈ। ਜੇ ਮੈਂ ਵਾਪਸ ਗਿਆ ਕਿਤੇ ਰੁਮਾਲ ਵਾਪਸ ਨਾ ਲੈ ਲੈਣਾ। ਬਹਾਨਾ ਬਣਾ ਕੇ ਸਿੱਖਾਂ ਦੇ ਹੱਥ ਚਿੱਠੀ ਘੱਲੀ, ਮੈਨੂੰ ਹਰੀਪੁਰ ਦਾ ਰਾਜਾ ਆਉਣ ਨਹੀਂ ਜੀ ਦਿੰਦਾ, ਉਹ ਮਜਬੂਰ ਕਰਦਾ, ਇਸ ਲਈ ਮੈਂ ਗੋਇੰਦਵਾਲ ਸਾਹਿਬ ਨਹੀਂ ਆ ਸਕਦਾ, ਮੈਂ ਇੱਧਰ ਹੀ ਰਵਾਂਗਾ। ਗੁਰੂ ਅਮਰਦਾਸ ਮਹਾਰਾਜ ਘਟ ਘਟ ਦੀਆਂ ਜਾਣਨ ਵਾਲੇ। ਸਾਧ ਸੰਗਤ, ਇਹ ਮੈਂ ਤਾਂ ਸੁਣਾ ਰਿਹਾ, ਸੇਵਾ ਕਰਕੇ ਵਡਿਆਈ ਆਉਂਦੀ ਹੈ, ਸੇਵਾ ਕਰਕੇ ਕਰਾਮਾਤ ਵੀ ਆਉਂਦੀ ਹੈ, ਪਰ ਜੇ ਕਿਸੇ ਨੂੰ ਹੰਕਾਰ ਹੋ ਜਾਏ ਗੁਰੂ ਜਦੇ ਵਾਪਸ ਲੈ ਲੈਂਦਾ। ਸੇਵਾ ਕਰਕੇ ਮਾਣ ਨਹੀਂ ਕਰੀਦਾ, ਜੇ ਹੰਕਾਰ ਆ ਜਾਏ ਗੁਰੂ ਸਾਰੀਆਂ ਚੀਜ਼ਾਂ ਵਾਪਸ ਲੈ ਲੈ। ਜਦੋਂ ਬਾਬੇ ਸਾਵਣ ਮੱਲ ਦੇ ਮਨ 'ਚ ਸ਼ੰਕਾ ਆ ਗਿਆ, ਗੁਰੂ ਨੇ ਰੁਮਾਲ ਵਾਪਸ ਲੈ ਲੈਣਾ, ਜੇ ਰੁਮਾਲ ਵਾਪਸ ਲੈ ਲਿਆ ਮੇਰੀ ਸ਼ਕਤੀ ਘਟ ਜਾਣੀ, ਮੈਨੂੰ ਕਿਹਨੇ ਪੂਜਣਾ? ਸ਼੍ਰੀ ਗੁਰੂ ਅਮਰਦਾਸ ਮਹਾਰਾਜ ਨੂੰ ਬਹਾਨਾ ਬਣਾ ਕੇ ਚਿੱਠੀ ਲਿਖ ਦਿੱਤੀ। ਪਾਤਸ਼ਾਹ ਸਭ ਕੁਝ ਜਾਣਦੇ ਹੋ ਤਾਂ ਘਟ ਘਟ ਕੇ ਪਟ ਪਟ ਕੀ ਜਾਣੇ। ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸਭ ਕੁਝ ਜਾਣਦੇ ਸੀ। ਪਾਤਸ਼ਾਹ ਹੱਸ ਪਏ, ਕਹਿੰਦੇ ਭਾਈ ਸਾਵਣ ਮੱਲ ਨੂੰ ਗੁਰੂ ਬਣਨ ਦਾ ਅੰਦਰ ਮਾਣ ਪੈਦਾ ਹੋ ਗਿਆ। ਕਹਿੰਦੇ ਭਾਈ ਸਾਵਣ ਮੱਲ ਨੂੰ ਮਾਣ ਨੇ ਖਾ ਲਿਆ, ਸਾਵਣ ਮੱਲ ਦੇ ਅੰਦਰ ਲਾਲਚ ਆ ਗਿਆ, ਸਾਵਣ ਮੱਲ ਪੂਜਾ ਦਾ ਗੁਲਾਮ ਹੋ ਗਿਆ, ਸਾਵਣ ਮੱਲ ਲੋਕਾਂ ਦੀ ਪੂਜਾ ਦਾ ਗੁਲਾਮੀ ਕਰਨ ਲੱਗ ਪਿਆ। ਕਹਿੰਦੇ ਮਹਾਰਾਜ ਫੇਰ? ਪਾਤਸ਼ਾਹ ਹੱਸ ਪਏ, ਕਹਿੰਦੇ ਭਾਈ ਸਾਵਣ ਮੱਲ ਨੂੰ ਭੁਲੇਖਾ ਆ, ਖਬਰ ਆ ਇੱਕ ਫੁੱਟ ਦੇ ਚੌਰਸ ਕੱਪੜੇ ਰੁਮਾਲ ਵਿੱਚ ਹੀ ਕਰਾਮਾਤ ਹੈ। ਕਹਿੰਦੇ ਰੁਮਾਲ ਤਾਂ ਇੱਕ ਕੱਪੜਾ ਹੈ, ਉਹਦੇ ਪਿੱਛੇ ਕਰਾਮਾਤਾਂ ਤਾਂ ਮੇਰੇ ਗੁਰੂ ਨਾਨਕ ਦੀਆਂ ਵਰਤਦੀਆਂ ਨੇ। ਭਾਈ ਰੁਮਾਲ ਤਾਂ ਇੱਕ ਕੱਪੜਾ ਆ, ਕਹਿੰਦੇ ਪਿੱਛੇ ਕਰਾਮਾਤ ਤਾਂ ਮੇਰੇ ਗੁਰੂ ਨਾਨਕ ਦੀ ਵਰਤਦੀ ਹੈ। ਰੁਮਾਲ ਦਾ ਤਾਂ ਇੱਕ ਬਹਾਨਾ ਬਣਿਆ ਹੋਇਆ ਹੈ। ਉਹ ਸਾਵਣ ਮੱਲ ਨੂੰ ਭੁਲੇਖਾ ਪੈ ਗਿਆ, ਖਰਿਆ ਮੈਂ ਰੁਮਾਲ ਕਰਕੇ ਖਬਰਿਆ ਕੁਝ ਬਣ ਗਿਆ। ਧੰਨ ਗੁਰੂ ਅਮਰਦਾਸ ਮਹਾਰਾਜ ਹੱਸ ਪਏ, ਸਿੱਖਾਂ 'ਚ ਬੈਠੇ ਪਤਾ ਕੀ ਕਹਿੰਦੇ? ਕਹਿੰਦੇ ਗੱਲ ਕੱਲੇ ਰੁਮਾਲ ਜਾਂ ਕੱਪੜੇ ਦੀ ਨਹੀਂ ਹੈ, ਜੇ ਗੁਰੂ ਨਾਨਕ ਬਖਸ਼ਣ ਦੇਣ ਤੇ ਆਉਣ, ਕਹਿੰਦੇ ਭਾਈ ਸਾਵਣ ਮੱਲ ਨੂੰ ਭੁਲੇਖਾ ਪੈ ਗਿਆ, ਖਰਿਆ ਰੁਮਾਲ ਵਿੱਚ ਹੀ ਕਰਾਮਾਤ ਹੈ, ਜੇ ਕਰਾਮਾਤ ਦੇਣ ਤੇ ਆ ਜਾਈਏ, ਕਹਿੰਦੇ ਆਹ ਗੰਗੂ ਖੱਤਰੀ ਬੈਠਾ, ਇਹਨੂੰ ਅਸੀਂ ਰਾਜਾ ਬਣਾ ਦਈਏ। ਭਾਈ ਆ ਸੰਗਤ ਵਿੱਚ ਭਾਂਡੇ ਮਾਂਜਣ ਵਾਲਾ, ਸੇਵਾ ਕਰਨ ਵਾਲਾ, ਜਿਹਨੇ ਲੋਕਾਂ ਨੂੰ ਸ਼ਤੀਰੀਆਂ ਵੰਡ ਕੇ ਘਰ ਬਣਾਇਆ ਹੈ, ਕਹਿੰਦੇ ਜੇ ਬਖਸ਼ਿਸ਼ਾਂ ਦੇਣ ਤੇ ਆ ਜਾਣ, ਜੇ ਗੁਰੂ ਨਾਨਕ ਦੀ ਨਜ਼ਰ ਹੋ ਜਾਏ, ਅਸੀਂ ਤਾਂ ਆ ਗੰਗੂ ਖੱਤਰੀ ਵਰਗਿਆਂ ਤੇ ਬਖਸ਼ਿਸ਼ ਕਰਕੇ ਇਹਨੂੰ ਰਾਜੇ ਬਣਾ ਦਈਏ। ਇੰਨੀ ਗੱਲ ਕਹਿਣ ਦੀ ਦੇਰ ਸੀ, ਬਸ ਪਾਤਸ਼ਾਹ ਦੀ ਇੱਕੋ ਦ੍ਰਿਸ਼ਟੀ ਸੰਗਤ ਵਿੱਚ ਬੈਠੇ ਭਾਈ ਗੰਗੂ ਖੱਤਰੀ ਤੇ ਪਈ, ਉਹਦਾ ਤਨ ਮਨ ਨਿਹਾਲ ਹੋ ਗਿਆ। ਜਦੋਂ ਗੁਰੂ ਨਜ਼ਰ ਭਰ ਕੇ ਵੇਖਦਾ, ਪੂਰਾ ਗੁਰ ਅਖਿਓ ਜਾ ਕਾ ਮੰਤਰ, ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ, ਜਿਹਨੂੰ ਪਿੰਡ 'ਚ ਲੋਕ ਗੰਗੂ ਖੱਤਰੀ ਕਹਿੰਦੇ ਸੀ। ਬਸ ਥੋੜੇ ਦਿਨਾਂ ਵਿੱਚ ਹੀ ਪਾਤਸ਼ਾਹ ਨੇ ਐਸੀ ਬਖਸ਼ਿਸ਼ ਕੀਤੀ, ਜੋ ਜ਼ੁਬਾਨ ਤੋਂ ਕਹਿਣ ਉਹ ਗੰਗੂ ਖੱਤਰੀ ਦਾ ਬਚਨ ਪੂਰਾ ਹੋਣ ਲੱਗ ਪਿਆ। ਜੋ ਜ਼ੁਬਾਨ ਤੋਂ ਕਹਿਣ, ਭਾਈ ਗੰਗੂ ਦਾ ਬੋਲ ਪੂਰਾ ਹੋਣ ਲੱਗ ਪਿਆ। ਕਿਸੇ ਨੇ ਕਿਹਾ ਉਹ ਗੰਗੂ ਵੀ ਬਾਬਾ ਬਣ ਗਿਆ, ਉਹਦੇ ਬੋਲ ਵਿਅਰਥ ਨਹੀਂ ਜਾਂਦੇ। ਸ੍ਰੀ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ 'ਚ ਬਹਿ ਗਿਆ ਕੇ ਕਹਿੰਦੇ, ਮਹਾਰਾਜ ਲੋਕ ਮੈਨੂੰ ਬਾਬਾ ਕਹਿਣ ਲੱਗ ਪਏ। ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਸਿਰ ਤੇ ਹੱਥ ਧਰ ਕੇ ਕਿਹਾ, ਕਹਿੰਦੇ ਵਕਤ ਆਏਗਾ, ਅੱਜ ਤੱਕ ਲੋਕ ਤੈਨੂੰ ਗੰਗੂ ਕਹਿੰਦੇ ਰਹੇ, ਜਾਂ ਦੁਨੀਆ ਤੈਨੂੰ ਧੰਨ ਬਾਬਾ ਗੰਗਦਾਸ ਕਹੇਗੀ। ਗੁਰੂ ਅਮਰਦਾਸ ਮਹਾਰਾਜ ਨੇ ਬਖਸ਼ਿਸ਼ ਕੀਤੀ ਔਰ ਸਾਧ ਸੰਗਤ ਉਧਰ ਬਾਬੇ ਸਾਵਣ ਮਲ ਦੀਆਂ ਸਾਰੀਆਂ ਬਖਸ਼ਿਸ਼ਾਂ ਖਿੱਚ ਲਈਆਂ। ਨਾ ਹੁਣ ਉਹਦਾ ਰੁਮਾਲ ਕੰਮ ਕਰਦਾ, ਨਾ ਉਹਦੇ ਚਿੱਤ ਨੂੰ ਸਕੂਨ ਹੈ। ਮਾਇਆ ਤਾਂ ਆ ਜਾਂਦੀ ਹੈ, ਪਰ ਚਿੱਤ ਵਿੱਚ ਸਕੂਨ ਆਉਣਾ ਬਹੁਤ ਵੱਡੀ ਗੱਲ ਹੈ। ਪੈਸਾ, ਧਨ, ਦੌਲਤ, ਰਾਜ ਹੋਣਾ, ਵਡਿਆਈ ਹੋਣੀ ਅਲੱਗ ਗੱਲ ਹੈ, ਮਨ ਦਾ ਸਕੂਨ ਹੋਣਾ ਅਲੱਗ ਗੱਲ ਹੈ। ਉਹ ਸਿਮਰਨ ਤੋਂ ਬਗੈਰ ਨਹੀਂ ਆਉਂਦਾ। ਪਾਤਸ਼ਾਹ ਨੇ ਬਾਣੀ ਅੰਦਰ ਕਿਹਾ, ਗੁਣ ਗਲਣੇ ਸ਼ੁਰੂ ਹੋ ਜਾਂਦੇ ਜਦੋਂ ਨਾਮ ਭੁੱਲ ਜਾਂਦਾ। ਬਾਬੇ ਸਾਵਣ ਮਲ ਦਾ ਸਿਮਰਨ ਖੁੱਸ ਗਿਆ, ਬਾਬੇ ਸਾਵਣ ਮਲ ਦੀਆਂ ਬਖਸ਼ਿਸ਼ਾਂ ਖੁੱਸ ਗਈਆਂ। ਹੁਣ ਬਾਬੇ ਸਾਵਣ ਮਲ ਦੇ ਗੁਣ ਗਲਣ ਲੱਗ ਪਏ। ਜਿਹਨੂੰ ਪਾਤਸ਼ਾਹ ਨੇ ਬਾਣੀ ਅੰਦਰ ਕਿਹਾ ਸੀ, ਆਸਾ ਮਹੱਲਾ ਪਹਿਲਾ, ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨੈ ਕੀਆ। ਮੋਹ ਵਿੱਚ ਫਸ ਗਿਆ ਨਾ। ਪੰਕਜ ਮੋਹ ਪਗ ਨਹੀਂ ਚੱਲੇ, ਹਮ ਦੇਖਾ ਤੈ ਡੋਬੀਅਲੇ। ਪੜੋ, ਮਨ ਏਕ ਨ ਚੇਤਸ ਮੂੜ ਮਨਾ, ਮਨ ਏਕ ਨ ਚੇਤਸ। ਸਾਰੇ ਆਖੋ, ਮਨ ਏਕ ਨ ਚੇਤਸ ਮੂੜ ਮਨਾ, ਮਨ ਏਕ ਨ ਚੇਤਸ। ਫਿਰ ਹੋਏਗਾ ਕੀ? ਕਹਿੰਦੇ ਹਰ ਵਿਸਰਤ ਤੇਰੇ ਗੁਣ ਗਲਿਆ, ਹਰ ਵਿਸਰਤ ਤੇਰੇ ਗੁਣ ਗਲਿਆ, ਹਰ ਵਿਸਰਤ ਤੇਰੇ ਤੇਰੇ ਹਰ ਵਿਸਰਤ ਤੇਰੇ। ਬਾਬੇ ਸਾਵਣ ਮਲ ਦੇ ਗੁਣ ਗਲ ਗਏ, ਅੰਦਰ ਦਾ ਸਕੂਨ ਖਤਮ ਹੋ ਗਿਆ। ਸਾਧ ਸੰਗਤ, ਉਹ ਸਾਰੀਆਂ ਬਖਸ਼ਿਸ਼ਾਂ ਗੁਰੂ ਅਮਰਦਾਸ ਮਹਾਰਾਜ ਨੇ, ਜਿਹਨੂੰ ਲੋਕ ਕਦੇ ਗੰਗੂ ਕਹਿੰਦੇ ਸੀ, ਧੰਨ ਬਾਬਾ ਗੰਗਦਾਸ ਵਿੱਚ ਭਰ ਦਿੱਤੀਆਂ। ਬਾਬੇ ਗੰਗਦਾਸ ਨੂੰ ਬਚਨ ਕਹੇ, ਜਾ ਗੰਗਦਾਸ, ਜਿੱਧਰ ਨੂੰ ਤੇਰਾ ਮੁੱਖ ਹੈ ਚਲਾ ਜਾ, ਜਿੱਧਰ ਜਾਏਗਾ ਦੁਨੀਆ ਤੇਰੇ ਚਰਨਾਂ 'ਚ ਨਮਸਕਾਰ ਕਰੇਗੀ। ਤੇਰੀ ਜ਼ੁਬਾਨ ਤੋਂ ਗੁਰੂ ਦਾ ਸ਼ਬਦ ਸੁਣ ਕੇ ਲੋਕਾਂ ਦਾ ਲੋਕ ਤੇ ਪਰਲੋਕ ਸਵਰੇਗਾ। ਐਸੀ ਮਸਤੀ ਆਈ ਸਾਧ ਸੰਗਤ, ਕਦੇ ਆ ਪਹਾੜ ਦੀਆਂ ਕੰਧਰਾਂ ਕੰਨਿਆਂ ਵਿੱਚ ਲੁੱਕ ਕੇ ਬਹਿ ਗਏ ਬਾਬਾ ਗੰਗਦਾਸ। ਕਹਿਣ ਲੱਗੇ ਮੈਂ ਤੇ ਕੁਝ ਵੀ ਨਹੀਂ ਸੀ, ਮੈਨੂੰ ਇੰਨੀਆਂ ਬਖਸ਼ਿਸ਼ਾਂ ਕਰ। ਅੱਜ ਸਾਧ ਸੰਗਤ ਕਿੰਨੇ ਆਸਾਨ, ਕਿੰਨੀ